ਸਰਦੀਆਂ ਦਾ ਮੌਸਮ ਚੱਲ ਰਿਹਾ ਹੈ, ਤੁਸੀਂ ਵੀ ਸੰਗਤਰੇ ਖਾਣ ਦੇ ਸ਼ੌਕੀਨ ਹੋ ਤੇ ਸੰਗਤਰੇ ਖਾ ਕੇ ਛਿਲਕੇ ਆ ਜਿਹੜੇ ਉਹ ਡਸਟਬਿਨ ਦੇ ਵਿੱਚ ਸੁੱਟ ਦਿੰਦੇ ਹੋ, ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਛਿਲਕੇ ਬਹੁਤ ਸਾਰੇ ਗੁਣਾਂ ਨਾਲ ਭਰਪੂਰ ਹਨ ਕਿ ਚਿਹਰੇ ਦੇ ਦਾਗ, ਝੁਰੜੀਆਂ, ਧੱਬੇ, ਛਾਈਆਂ, ਪਿੰਪਲਜ਼ ਦੂਰ ਹੋ ਜਾਣਗੀਆਂ। ਤੇ ਆਜੋ ਫਿਰ ਆਪਾਂ ਇਹਨਾਂ ਛਿਲਕਿਆਂ ਤੋਂ ਇਹੋ ਜਿਹੀ ਰੈਮਡੀ ਬਣਾਈਏ ਜਿਹੜੀ ਕਿ ਤੁਹਾਡੇ ਚਿਹਰੇ ਦੇ ਉੱਤੇ ਦਸ ਗੁਣਾ ਨਿਖਾਰ ਲਿਆ ਦੇਵੇਗੀ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਸੰਗਤਰੇ ਦੇ ਛਿਲਕੇ ਆ ਜਿਹੜੇ ਆਪਾਂ ਇਸ ਰੈਮਡੀ ਦੇ ਵਿੱਚ ਕਿਉਂ ਪਾਏ ਆ। ਸੰਗਤਰੇ ਦੇ ਛਿਲਕਿਆਂ ਦੇ ਵਿੱਚ ਦੇਖੋ ਵਿਟਾਮਿਨ ਸੀ ਹੁੰਦਾ ਤੇ ਜਿਹਦੇ ਨਾਲ ਆਪਣੇ ਚਿਹਰੇ ਦੇ ਉੱਤੇ ਤੇ ਛਾਈਆਂ ਜਿਹੜੀਆਂ ਦੂਰ ਹੋ ਜਾਂਦੀਆਂ ਤੇ ਸਕਿਨ ਹੈ ਜਿਹੜੀ ਆਪਣੀ ਸਾਫ਼ ਹੋ ਜਾਂਦੀ ਹੈਗੀ। ਦੂਸਰੀ ਚੀਜ਼ ਆਪਾਂ ਲੈਣੀ ਹੈ ਇਸ ਰੈਮਡੀ ਦੇ ਵਿੱਚ ਚੌਲ, ਤੇ ਚੌਲਾਂ ਨੂੰ ਹੁਣ ਆਪਾਂ ਪੀਸ ਕੇ ਇਸ ਦਾ ਪਾਊਡਰ ਬਣਾ ਲਵਾਂਗੇ ਤੇ ਉਹ ਵੀ ਆਪਾਂ ਇਸ ਰੈਮਡੀ ਦੇ ਵਿੱਚ ਯੂਜ਼ ਕਰਾਂਗੇ। ਕਿ ਆਪਾਂ ਬਾਹਰ ਜਾਂਦੇ ਹਾਂ ਕਿਤੇ ਤੇ ਚਿਹਰੇ ਦਾ ਰੰਗ ਆ ਜਿਹੜਾ ਆਪਣਾ ਕਿਤੋਂ ਕਾਲਾ ਹੋ ਜਾਂਦਾ, ਗਰਮੀ ਦੇ ਵਿੱਚ ਆ ਜਿਹੜਾ ਜ਼ਿਆਦਾ ਡਾਰਕ ਜਿਹਾ ਹੋ ਜਾਂਦਾ ਗਾ, ਜਦੋਂ ਆਪਾਂ ਚੌਲਾਂ ਦਾ ਆਟਾ ਪਾਵਾਂਗੇ ਤੇ ਉਹਦੇ ਨਾਲ ਸਾਰੀ ਟੈਨਿੰਗ ਦੂਰ ਹੋ ਜੂਗੀ ਤੇ ਸਕਿਨ ਹੈ ਜਿਹੜੀ ਆਪਣੀ ਸੌਫਟ ਸੌਫਟ ਹੋ ਜੂਗੀ ਤੇ ਨਾਲੇ ਸਮੂਥ ਹੋ ਜੂਗੀ। ਇਹ ਤੀਸਰੀ ਚੀਜ਼ ਆਪਾਂ ਨੇ ਲੈਣੀ ਹੈਗੀ ਹਲਦੀ। ਹਲਦੀ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਇਹ ਐਂਟੀਬਾਇਓਟਿਕ ਹੁੰਦੀ ਹੈਗੀ, ਤਾਂ ਇਹ ਆਪਾਂ ਵੀ ਇਸ ਰੈਮਡੀ ਦੇ ਵਿੱਚ ਯੂਜ਼ ਕਰਾਂਗੇ ਤਾਂ ਕਿ ਚਿਹਰੇ ਦੇ ਉੱਤੇ ਕੋਈ ਵੀ ਪਿੰਪਲ ਜੇ ਹੋਣ ਤਾਂ ਕਿਸੇ ਵੀ ਤਰ੍ਹਾਂ ਦੀ ਇਨਫੈਕਸ਼ਨ ਹੈ ਜਿਹੜੀ ਇਹ ਹਲਦੀ ਨਹੀਂ ਹੋਣ ਦਿੰਦੀ। ਹਲਦੀ ਜਿਹੜੀ ਤੁਸੀਂ ਲੈਣੀ ਹੈਗੀ ਉਹ ਜਾਂ ਤਾਂ ਤੁਸੀਂ ਹਲਦੀ ਦੀ ਗੰਢੀ ਲੈ ਕੇ ਉਸ ਨੂੰ ਪੀਸ ਲਓ, ਉਸ ਤਰ੍ਹਾਂ ਦੀ ਹਲਦੀ ਲੈਣੀ ਹੈ, ਤੇ ਜਾਂ ਕੈਮੀਕਲ ਵਾਲੀ ਹਲਦੀ ਨਾ ਹੋਵੇ। ਇੱਕ ਤੁਸੀਂ ਦੇਖਣਾ ਕਿ ਘਰ ਦੇ ਵਿੱਚ ਆਪਣੀ ਵਰਤੋਂ ਹੋਣ ਵਾਲੀ ਨੂਣਦਾਨੀ ਦੇ ਵਿੱਚੋਂ ਹਲਦੀ ਲੈ ਕੇ ਨਹੀਂ ਪਾਉਣੀ, ਕਿਉਂਕਿ ਉਹਦੇ ਵਿੱਚ ਮਿਰਚ ਵਗੈਰਾ ਚਮਚਾ ਲੱਗਿਆ ਹੁੰਦਾ। ਸਾਫ਼ ਸੁਥਰੀ ਹਲਦੀ ਹੈ ਜਿਹੜੀ ਆਪਾਂ ਪਾਉਣੀ ਹੈ, ਕਿਉਂਕਿ ਆਪਾਂ ਸਕਿਨ ਦੇ ਉੱਤੇ ਲਾਉਣੀ ਆ। ਸਭ ਤੋਂ ਪਹਿਲਾਂ ਆਪਾਂ ਮਿਕਸੀ ਜਾਰ ਦੇ ਵਿੱਚ ਆਪਾਂ ਸੰਗਤਰਿਆਂ ਦੇ ਛਿਲਕੇ ਆ ਜਿਹੜੇ ਉਹ ਆਪਾਂ ਪਾ ਲਵਾਂਗੇ। ਇਸ ਤਰ੍ਹਾਂ ਦੇ ਛਿਲਕੇ ਛਿਲਕੇ ਲੈਣੇ, ਦੇਖ ਲੈਣਾ ਕਿ ਕੋਈ ਬੀਜ ਵਗੈਰਾ ਨਾ ਹੋਵੇ। ਤੇ ਹੁਣ ਉਸ ਤੋਂ ਬਾਅਦ ਆਪਾਂ ਪੰਜ ਚਮਚੇ ਆ ਜਿਹੜੇ ਚੌਲਾਂ ਦੇ ਪਾਉਣੇ ਨੇ। ਜੇ ਬਰੀਕ ਪਾਊਡਰ ਤੁਹਾਡੇ ਕੋਲ ਪੀਸਿਆ ਹੋਇਆ ਹੈਗਾ ਤਾਂ ਉਹ ਪਾ ਲਓ। ਇੱਕ ਚਮਚਾ ਆਪਾਂ ਹਲਦੀ ਦਾ ਪਾਉਣਾ ਗਾ। ਹਾਂਜੀ, ਪਾਊਡਰ ਆਪਾਂ ਬਣਾ ਲਿਆ ਹੈਗਾ ਤੇ ਹੁਣ ਆਪਾਂ ਇਹਨੂੰ ਛਾਣਦੇ ਆ, ਕਿਉਂਕਿ ਜਿਹੜੇ ਛਾਨਣ ਦੇ ਨਾਲ ਆਪਣੇ ਚਾਵਲ ਦਾ ਦਾਣੇ ਜੇ ਰਹਿ ਜਾਂਦੇ ਬਰੀਕ ਬਰੀਕ ਜੇ, ਉਹ ਵੀ ਨਾਲੇ ਤਾਂ ਉਹ ਨਿਕਲ ਜਾਣਗੇ ਤੇ ਨਾਲੇ ਜਿਹੜੇ ਸੰਤਰੇ ਦੇ ਛਿਲਕੇ ਦੇ ਆ ਮੋਟੇ ਮੋਟਾ ਕੋਈ ਰਹਿ ਗਿਆ ਉਹ ਵੀ ਨਿਕਲ ਜੂਗਾ ਤੇ ਇਹਦੇ ਥੱਲਿਓਂ ਜਿਹੜਾ ਬਰੀਕ ਪਾਊਡਰ ਆਪਾਂ ਨੂੰ ਬਣ ਕੇ ਤਿਆਰ ਹੋ ਜੂਗਾ, ਆਪਾਂ ਉਹ ਯੂਜ਼ ਕਰਾਂਗੇ। ਤੇ ਇਹ ਜੇ ਮੋਟੇ ਹੋ ਗਏ ਤਾਂ ਆਪਾਂ ਇਹਨੂੰ ਦੁਬਾਰਾ ਇੱਕ ਵਾਰ ਹੋਰ ਗ੍ਰਾਈਂਡ ਕਰ ਲਾਂਗੇ। ਹਾਂਜੀ, ਇਹ ਆਪਾਂ ਹੁਣ ਸਾਰਾ ਪਾਊਡਰ ਬਣਾ ਕੇ ਤਿਆਰ ਕਰ ਲਿਆ ਤੇ ਇਹ ਪਾਊਡਰ ਨੂੰ ਆਪਾਂ ਸਟੋਰ ਕਰਕੇ ਰੱਖ ਸਕਦੇ ਹਾਂ ਤੇ ਜਦੋਂ ਵੀ ਆਪਾਂ ਫੇਸ ਤੇ ਲਾਉਣਾ, ਤੁਸੀਂ ਹਫ਼ਤੇ ਦੇ ਵਿੱਚ ਤਿੰਨ ਵਾਰੀ ਇਹਨੂੰ ਅਪਲਾਈ ਕਰ ਸਕਦੇ ਹਾਂ ਚਿਹਰੇ ਦੇ ਉੱਤੇ। ਤੇ ਜਦੋਂ ਵੀ ਆਪਾਂ ਇਹ ਪੈਕ ਬਣਾਉਣਾਗਾ ਉਦੋਂ ਤੁਰੰਤ ਪੈਕ ਬਣਾ ਕੇ ਲਾ ਸਕਦੇ ਹਾਂ। ਸਾਰਾ ਕੁਝ ਇਹਦੇ ਵਿੱਚ ਘੋਲ ਕੇ ਆਪਾਂ ਨਹੀਂ ਰੱਖਣਾ, ਇਸ ਤਰ੍ਹਾਂ ਹੀ ਸੁੱਕਾ ਆਪਾਂ ਸਟੋਰ ਕਰਕੇ ਰੱਖ ਸਕਦੇ ਹਾਂ। ਤੇ ਆਜੋ ਫਿਰ ਹੁਣ ਆਪਾਂ ਇਹਨੂੰ ਤਿਆਰ ਕਰ ਲੈਂਦੇ ਹਾਂ। ਪੈਕ ਤਿਆਰ ਕਰਨ ਲਈ ਆਪਾਂ ਸਭ ਤੋਂ ਪਹਿਲਾਂ ਜਿਹੜਾ ਆਪਾਂ ਪਾਊਡਰ ਤਿਆਰ ਕੀਤਾ ਸੀ ਆਪਾਂ ਉਹਦੇ ਪਾਵਾਂਗੇ।
ਤਿੰਨ ਕੁ ਚਮਚੇ ਆਪਾਂ ਪਾ ਲੈਣੇ ਆ, ਤਿੰਨ ਚਮਚੇ ਪਾ ਲਾਂਗੇ। ਤੇ ਜੇ ਤੁਸੀਂ ਵੱਧ ਪੈਕ ਬਣਾਉਣਾ ਤਾਂ ਵੱਧ ਵੀ ਪਾ ਸਕਦੇ ਆ, ਆਪਦੇ ਹਿਸਾਬ ਨਾਲ ਪਾ ਲਓ ਜਿਹੜਾ ਆਪਾਂ ਪਾਊਡਰ ਤਿਆਰ ਕੀਤਾ ਹੈਗਾ। ਤੇ ਹੁਣ ਆਪਾਂ ਇੱਕ ਚਮਚ ਜਿਹੜਾ ਆਪਾਂ ਰੋਜ਼ ਵਾਟਰ ਦਾ ਪਾਵਾਂਗੇ। ਰੋਜ਼ ਵਾਟਰ ਵੀ ਪਾ ਸਕਦੇ ਆਪਾਂ ਤੇ ਪਾਣੀ ਵੀ ਪਾ ਸਕਦੇ ਆ। ਜੇ ਤੁਸੀਂ ਰੋਜ਼ ਵਾਟਰ ਨਹੀਂ ਪਾਉਣਾ, ਪਾਣੀ ਵੀ ਪਾ ਲਓ। ਵੈਸੇ ਰੋ ਰੋਜ਼ ਵਾਟਰ ਜਿਹੜਾ ਬਹੁਤ ਵਧੀਆ ਹੈਗਾ। ਮਿਲਕ ਦੇ ਪਾਵਾਂਗੇ, ਦੋ ਚਮਚ ਆਪਾਂ ਮਿਲਕ ਦੇ ਪਾ ਲਵਾਂਗੇ। ਜੇ ਵੱਧ ਲੋੜ ਆ ਤਾਂ ਆਪਾਂ ਵੱਧ ਵੀ ਪਾ ਲਵਾਂਗੇ। ਆਪਾਂ ਪੇਸਟ ਦੇਖ ਲੈਂਦੇ ਆ ਤਿਆਰ ਕਰਕੇ। ਤੇ ਜੇ ਤੁਸੀਂ ਕੱਲਾ ਮਿਲਕ ਪਾਉਣਾ, ਮਿਲਕ ਵੀ ਪਾ ਸਕਦੇ ਆ। ਜੇ ਕੱਲਾ ਪਾਣੀ ਪਾਉਣਾ, ਪਾਣੀ ਵੀ ਪਾ ਸਕਦੇ ਆ। ਜੇ ਆਪਾਂ ਕੱਲਾ ਰੋਜ਼ ਵਾਟਰ ਪਾਉਣਾ, ਉਹ ਵੀ ਪਾ ਸਕਦੇ ਆ। ਇਹ ਤੁਹਾਡੀ ਮਰਜ਼ੀ ਹੈ, ਜਿਹਦੇ ਨਾਲ ਤੁਹਾਨੂੰ ਜ਼ਿਆਦਾ ਬੈਨੀਫਿਟ ਮਿਲਦਾ ਉਹ ਚੀਜ਼ ਪਾ ਸਕਦੇ ਆ। ਤੇ ਦਹੀਂ ਵੀ ਪਾ ਸਕਦੇ ਆ ਇਹਦੇ ਵਿੱਚ। ਹੁਣ ਆਪਾਂ ਸਕਿਨ ਦੇ ਉੱਤੇ ਅਪਲਾਈ ਕਰਾਂਗੇ। ਚਿਹਰੇ ਤੇ ਅਪਲਾਈ ਕਰ ਲਓ, ਬਾਹਾਂ ਤੇ ਅਪਲਾਈ ਕਰ ਸਕਦੇ ਹੋ। ਤੁਹਾਨੂੰ ਹੱਥ ਤੇ ਕਰਕੇ ਦਿਖਾਉਣੇ ਆਪਾਂ। ਇਸ ਤਰ੍ਹਾਂ ਆਪਾਂ ਇਹਨੂੰ ਸਾਰੇ ਹੱਥ ਦੇ ਉੱਤੇ, ਬਾਹਾਂ ਤੇ ਲਗਾ ਲਵਾਂਗੇ। ਆ ਮੇਰੀ ਸਕਿਨ ਦੇਖੋ, ਤੁਸੀਂ ਦੇਖ ਸਕਦੇ ਆ ਵੀ ਆਹ ਦਾਗ ਜੇ ਜਿਹੜੇ ਪਏ ਹੋਏ ਹੈਗੇ। ਹੁਣ ਮੈਂ ਇਹ ਲਾਉਣੀ ਹੈ ਤੇ ਇਹਦੇ ਨਾਲ ਹੁਣ ਥੋੜੇ ਥੋੜੇ ਘਟਣੇ ਸ਼ੁਰੂ ਹੋ ਗਏ ਆ। ਕੋਈ ਵੀ ਵਿਕਸ ਨਹੀਂ ਕਰਾਉਂਦੀ ਗੀ। ਤੇ ਇਹਦੇ ਨਾਲ ਜਿਹੜੇ ਆਪਣੇ ਵਾਲ ਹੈ ਉਹ ਵੀ ਰਿਮੂਵ ਹੋ ਜਾਂਦੇ ਨੇ। ਜਦੋਂ ਆਪਾਂ ਇਹਦੇ ਉੱਤੇ ਚੰਗੀ ਤਰ੍ਹਾਂ ਪੰਜ ਸੱਤ ਮਿੰਟ ਆਪਾਂ scrub ਕਰਾਂਗੇ ਤੇ ਉਹ ਵਾਲ ਹੈ ਜਿਹੜੇ ਸਾਰੇ ਰਿਮੂਵ ਹੋ ਜਾਣਗੇ। ਐ ਪੰਜ ਮਿੰਟ ਲਾ ਕੇ ਛੱਡ ਦਿਓ, ਉਸ ਤੋਂ ਬਾਅਦ ਤੁਸੀਂ ਇਹ ਬਾਹਾਂ ਨੂੰ ਧੋ ਸਕਦੇ ਆਂਗੇ। ਤੇ ਨਹੀਂ ਤਾਂ ਪੰਜ ਮਿੰਟ, ਪੰਜ ਸੱਤ ਮਿੰਟ ਆਪਾਂ ਤੁਸੀਂ ਐਸੇ ਤਰ੍ਹਾਂ ਹੀ scrub ਅੱਜ ਕਰਨਾ ਹੈਗਾ। ਹਾਂਜੀ, ਤੁਸੀਂ ਇਹਨੂੰ ਕਿਸੇ ਵੀ ਬੋਡੀ ਦੇ ਪਾਰਟ ਤੇ ਕਿਸੇ ਵੀ ਲਗਾ ਸਕਦੇ ਆ, ਲੱਤਾਂ ਤੇ, ਬਾਹਾਂ ਤੇ, ਆਪਣੇ ਫੇਸ ਤੇ, ਕਿਤੇ ਵੀ ਅਪਲਾਈ ਕਰ ਸਕਦੇ ਆ। ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈ, ਸਗੋਂ ਇਹਦੇ ਬਹੁਤ ਜ਼ਿਆਦਾ ਫਾਇਦੇ ਨੇ, ਕਿਉਂਕਿ ਆਪਾਂ ਇਹਦੇ ਵਿੱਚ ਚੀਜ਼ਾਂ ਜਿਹੜੀਆਂ ਇਸ ਤਰ੍ਹਾਂ ਦੀਆਂ ਹੀ ਪਾਈਆਂ, ਆਪਾਂ ਰਸੋਈ ਦੇ ਵਿੱਚੋਂ ਲੈ ਕੇ ਚੀਜ਼ਾਂ ਹੀ ਪਾਈਆਂ, ਕੋਈ ਵੀ ਕੈਮੀਕਲ ਵਾਲੀ ਚੀਜ਼ ਇਹਦੇ ਵਿੱਚ ਨਹੀਂ ਪਾਈ। ਤੁਹਾਨੂੰ ਆਪ ਨੂੰ ਹੀ ਇਹਦੇ ਤੇ ਜਦੋਂ ਲਾਉਣ ਨਾਲ ਤੁਸੀਂ ਹਫ਼ਤੇ ਦੇ ਵਿੱਚ ਤਿੰਨ ਵਾਰ ਯੂਜ਼ ਕਰੋਗੇ ਤਾਂ ਤੁਹਾਨੂੰ ਆਪ ਹੀ ਨਿਖਾਰ ਹੈ ਜਿਹੜਾ ਹੁੰਦਾ ਹੋਇਆ ਤੁਹਾਨੂੰ ਨਜ਼ਰ ਆਊਗਾ, ਤਾਂ ਕਿ ਤੁਸੀਂ ਫਿਰ ਵਾਰ-ਵਾਰ ਇਸ ਨੂੰ ਇਸੇ ਤਰ੍ਹਾਂ ਅਪਲਾਈ ਕਰੋਗੇ। ਤੇ ਤੁਸੀਂ ਵੀ ਇਸ ਤਰ੍ਹਾਂ ਦੀ ਰੈਮਡੀ ਆਪਣੇ ਘਰ ਦੇ ਵਿੱਚ ਬਣਾ ਕੇ ਜ਼ਰੂਰ ਟਰਾਈ ਕਰਿਓ। ਤੁਹਾਡੀਆਂ ਕਿੰਨੀਆਂ ਵੀ ਸਕਿਨ ਦੀਆਂ ਪ੍ਰੋਬਲਮ ਹੈ ਉਹ ਸਭ ਠੀਕ ਹੋਣਗੀਆਂ ਤੇ ਫੇਸ ਦੀ ਸੁੰਦਰਤਾ ਜਿਹੜੀ ਉਹ ਵੀ ਦੁੱਗਣੀ ਵਧੂਗੀ ਤੇ ਜਿਹੜੇ ਆਪਣੇ ਅਣਚਾਹੇ ਵਾਲ ਹੈ ਉਹ ਵੀ ਰਿਮੂਵ ਹੋਣਗੇ। ਤੇ ਮਿਲਦੇ ਹਾਂ ਕਿਸੇ ਹੋਰ ਅਗਲੀ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।